ਸਤਿ ਸ਼੍ਰੀ ਅਕਾਲ ਜੀ, NRI TV ਦੇਖ ਰਹੇ ਹੋ ਤੁਸੀਂ, ਮੈਂ ਸਤਨਾਮ ਸਿੰਘ ਬਠੋਈ ਲੈ ਕੇ ਹਾਜ਼ਰ ਹਾਂ ਫਟਾਫਟ ਖਬਰਾਂ, ਜਿਸ ਵਿੱਚ ਅੱਜ ਦੀਆਂ 10 ਵੱਡੀਆਂ ਖਬਰਾਂ ਤੇ ਨਜ਼ਰ ਮਾਰਾਂਗੇ। ਭਰਤੀ ਕਮੇਟੀ ਨੇ ਪ੍ਰਧਾਨ ਦੀ ਚੋਣ ਲਈ ਖਿੱਚੀ ਤਿਆਰੀ, ਤਾਂ 11 ਅਗਸਤ ਦੇ ਲਈ ਵੱਡਾ ਐਲਾਨ ਹੋਇਆ ਹੋਇਆ ਹੈ ਕਿ ਭਰਤੀ ਕਮੇਟੀ ਆਪਣਾ ਪ੍ਰਧਾਨ ਚੁਣੇਗੀ, ਤਾਂ ਉਸ ਦੇ ਇਜਲਾਸ ਦੇ ਲਈ ਵੱਡੀ ਤਿਆਰੀ ਹੈ ਜਿਹੜੀ ਉਹ ਭਰਤੀ ਕਮੇਟੀ ਵੱਲੋਂ ਖਿੱਚੀ ਗਈ ਹੈ ਤੇ ਲਗਾਤਾਰ ਹਰ ਪੱਖ ਤੋਂ ਜਿਹੜੀ ਆ ਉਹ ਤਿਆਰੀ ਕੀਤੀ ਜਾ ਰਹੀ ਹੈ। Giani HarpreetSingh ਬਣ ਸਕਦੇ ਨੇ ਭਰਤੀ ਕਮੇਟੀ ਦੇ ਪ੍ਰਧਾਨ, ਤਾਂ ਵੱਡੀ ਚਰਚਾ ਛਿੜੀ ਹੋਈ ਹੈ ਕਿ ਭਲਕੇ GianiHarpreetSingh ਬਣ ਸਕਦੇ ਨੇ ਭਰਤੀ ਕਮੇਟੀ ਦੇ ਪ੍ਰਧਾਨ ਅਤੇ ਇਸ ਨੂੰ ਲੈ ਕੇ ਬਹੁਤ ਸਾਰੀਆਂ ਕਿਆਸਰਾਈਆਂ ਵੀ ਲਗਾਈਆਂ ਜਾ ਰਹੀਆਂ ਨੇ, ਪਰ ਕੱਲ੍ਹ ਨੂੰ ਇਜਲਾਸ ਵਿੱਚ ਕਿਸ ਨੂੰ ਚੁਣਿਆ ਜਾਏਗਾ ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਸੁਰਜੀਤ ਸਿੰਘ ਰੱਖੜਾ ਦੇ ਬਿਆਨ ਤੋਂ ਭਰਤੀ ਕਮੇਟੀ ਨੇ ਕੀਤਾ ਕਿਨਾਰਾ, ਤਾਂ ਬੀਤੇ ਕੁਝ ਦਿਨਾਂ ਤੋਂ ਜੋ ਚਰਚਾ ਚੱਲ ਰਹੀ ਹੈ ਕਿ GianiHarpreetSingh ਨੂੰ ਪ੍ਰਧਾਨ ਚੁਣਿਆ ਜਾਏਗਾ, ਤਾਂ ਉਧਰ ਸੁਰਜੀਤ ਸਿੰਘ ਰੱਖੜਾ ਵੱਲੋਂ ਕੁਝ ਸਮਾਂ ਪਹਿਲਾਂ ਹੀ ਇਜਲਾਸ ਤੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਦੋ ਪ੍ਰਧਾਨ ਚੁਣੇ ਜਾਣਗੇ। ਤਾਂ ਦੋ ਪ੍ਰਧਾਨ ਦੇ ਲਈ ਵੱਡਾ ਐਲਾਨ ਕੀਤਾ ਗਿਆ ਸੀ, ਪਰ ਉਸ ਤੋਂ ਕਿਨਾਰਾ ਜਿਹੜਾ ਭਰਤੀ ਕਮੇਟੀ ਨੇ ਕੀਤਾ ਹੈ ਕਿ ਜੋ ਕੁਝ ਹੋਏਗਾ ਉਹ ਇਜਲਾਸ 'ਚ ਹੋਏਗਾ ਅਤੇ ਸੰਵਿਧਾਨਿਕ ਤੌਰ ਤੇ ਸਭ ਕੁਝ ਕੀਤਾ ਜਾਏਗਾ, ਕਿਸੇ ਦੇ ਬਿਆਨਬਾਜ਼ੀ ਤੇ ਕੋਈ ਵਿਸ਼ਵਾਸ ਨਾ ਕੀਤਾ ਜਾਵੇ, ਤਾਂ ਇਹ ਭਰਤੀ ਕਮੇਟੀ ਨੇ ਸਾਫ਼ ਕਰ ਦਿੱਤਾ ਹੈ। ਸੀਐਮ ਮਾਨ ਨੇ ਧੂਰੀ ਲਈ ਕੀਤਾ ਕਰੋੜਾਂ ਦਾ ਐਲਾਨ, ਤਾਂ ਲਗਾਤਾਰ ਵੱਡੀ ਮੰਗ ਉੱਠ ਰਹੀ ਸੀ ਸੜਕਾਂ ਨੂੰ ਲੈ ਕੇ ਅਤੇ ਉਸੇ ਦੇ ਚੱਲਦੇ ਅੱਜ ਸੀਐਮ ਮਾਨ ਜਿਵੇਂ ਹੀ ਧੂਰੀ ਦੌਰੇ ਤੇ ਪਹੁੰਚੇ ਤਾਂ ਉੱਥੇ ਸੜਕਾਂ ਦੇ ਵਿਕਾਸ ਦੇ ਲਈ ਵੱਡਾ ਐਲਾਨ ਹੈ ਜਿਹੜਾ ਉਹਨਾਂ ਵੱਲੋਂ ਕੀਤਾ ਗਿਆ ਹੈ। ਸ਼ਹੀਦ ਜਵਾਨਾਂ ਦੀਆਂ ਮ੍ਰਿਤਕ ਦੇਹਾਂ ਪਹੁੰਚੀਆਂ ਜੱਦੀ ਪਿੰਡ, ਤਾਂ ਬੀਤੇ ਦਿਨ ਹੀ ਜੋ ਜੰਮੂ ਕਸ਼ਮੀਰ ਦੇ ਕੁਲਗਾਮ 'ਚ ਵੱਡਾ ਮੁਕਾਬਲਾ ਚੱਲ ਰਿਹਾ ਤਾਂ ਉਸ ਵਿੱਚ ਦੋ ਪੰਜਾਬੀ ਨੌਜਵਾਨ ਹੈ ਜਿਹੜੇ ਉਹ ਸ਼ਹੀਦ ਹੋ ਗਏ ਸੀ ਤੇ ਭਾਰਤੀ ਫੌਜ ਵਿੱਚ ਆਪਣੀ ਸੇਵਾ ਨਿਭਾਉਂਦੇ ਹੋਏ ਇਹਨਾਂ ਵੱਲੋਂ ਸ਼ਹਾਦਤ ਦਿੱਤੀ ਗਈ ਹੈ। ਤਾਂ ਉਹਨਾਂ ਨੂੰ ਅੱਜ ਜੱਦੀ ਪਿੰਡ ਉਹਨਾਂ ਦੀਆਂ ਮ੍ਰਿਤਕ ਦੇਹਾਂ ਲਿਆਂਦੀਆਂ ਗਈਆਂ ਤੇ ਸਰਕਾਰੀ ਸਨਮਾਨ ਦੇ ਨਾਲ ਉਹਨਾਂ ਦਾ ਸੰਸਕਾਰ ਕੀਤਾ ਗਿਆ ਹੈ। ਕਿਸਾਨਾਂ ਨੇ ਸ਼ੰਭੂ ਟੋਲ ਪਲਾਜ਼ੇ ਤੇ ਬੋਲਿਆ ਹੱਲਾ, ਤਾਂ ਬੀਤੇ ਦਿਨ ਹੀ ਵੱਡੀ ਚਰਚਾ ਦਾ ਵਿਸ਼ਾ ਬਣਿਆ ਹੈ ਕਿਸਾਨਾਂ ਨੂੰ ਲੈ ਕੇ ਸ਼ੰਭੂ ਟੋਲ ਪਲਾਜ਼ਾ, ਜਿੱਥੇ ਕਿ ਇੱਕ ਕਿਸਾਨ ਦੇ ਟਰੈਕਟਰ ਟਰਾਲੀ ਦੀ ਜਿਹੜੀ ਆ 250 ਰੁਪਏ ਦੀ ਪਰਚੀ ਕੱਟੀ ਜਾਂਦੀ ਹੈ ਤੇ ਅਜਿਹੇ ਵਿੱਚ ਇਹ ਸਭ ਦੇਖ ਕੇ ਕਿਸਾਨਾਂ ਵਿੱਚ ਰੋਹ ਵੱਧਦਾ ਤੇ ਕਿਸਾਨ ਵੱਡਾ ਇਕੱਠ ਕਰਕੇ ਅੱਜ ਟੋਲ ਪਲਾਜ਼ੇ ਤੇ ਪਹੁੰਚੇ ਅਤੇ ਆਪਣੀਆਂ ਮੰਗਾਂ ਉਹਨਾਂ ਨੇ ਮਨਵਾਈਆਂ ਨੇ, ਜਿਸ ਵਿੱਚ ਕਿ ਟੋਲ ਪਲਾਜ਼ੇ ਦੇ ਵੱਲੋਂ ਕਰਮਚਾਰੀਆਂ ਵੱਲੋਂ ਜਿਹੜੀ ਮਾਫੀ ਵੀ ਮੰਗੀ ਗਈ ਆ ਤੇ 250 ਦੀ ਥਾਂ 500 ਰੁਪਇਆ ਵਾਪਸ ਕੀਤਾ ਗਿਆ ਤੇ ਉੱਥੇ ਹੀ ਇਹ ਵੀ ਕਿਹਾ ਗਿਆ ਕਿ ਕਿਸਾਨਾਂ ਦੇ ਕਾਰਡ ਆ ਜਿਹੜੇ ਉਹ ਇੱਥੇ ਲਗਾਤਾਰ ਜਾਰੀ ਰਹਿਣਗੇ, ਯਾਨੀ ਕਿ ਕਿਸਾਨਾਂ ਦੇ ਕਾਰਡ ਉੱਤੇ ਕਿਸੇ ਨੂੰ ਵੀ ਰੋਕਿਆ ਨਹੀਂ ਜਾਏਗਾ। ਅੰਮ੍ਰਿਤਸਰ ਕਟੜਾ ਵੰਦੇ ਭਾਰਤ ਟ੍ਰੇਨ ਨੂੰ ਹਰੀ ਝੰਡੀ, ਤਾਂ ਅੱਜ ਪੀਐਮ ਮੋਦੀ ਵੱਲੋਂ ਤਿੰਨ ਜਿਹੜੀ ਆ ਵੰਦੇ ਭਾਰਤ ਦੇ ਟ੍ਰੇਨਾਂ ਨੂੰ ਹਰੀ ਝੰਡੀ ਦਿਖਾਈ ਗਈ ਹੈ। ਤਾਂ ਅਜਿਹੇ ਵਿੱਚ ਅੰਮ੍ਰਿਤਸਰ ਤੋਂ ਕਟੜਾ ਚੱਲਣ ਵਾਲੀ ਵੰਦੇ ਭਾਰਤ ਟ੍ਰੇਨ ਨੂੰ ਵੀ ਹਰੀ ਝੰਡੀ ਦਿਖਾਈ ਗਈ ਆ, ਜਿਸ ਦੇ ਚੱਲਦੇ ਆਪਣੇ ਸਮੇਂ ਤੇ ਅੰਮ੍ਰਿਤਸਰ ਪਹੁੰਚੀ ਆ ਨਵੀਂ ਬੰਦੇ ਭਾਰਤ ਟ੍ਰੇਨ ਤੇ ਉਸ ਦਾ ਭਰਵਾਂ ਸਵਾਗਤ ਵੀ ਕੀਤਾ ਗਿਆ ਤੇ ਇਹ ਦੋਵੇਂ ਧਾਰਮਿਕ ਸਥਾਨਾਂ ਨੂੰ ਜੋੜੇਗੀ ਅਤੇ ਅਜਿਹੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਖੱਜਲ ਖੁਆਰ ਹੁੰਦੇ ਸੀ ਅਤੇ ਕਾਫੀ ਦੂਰੀ ਤੈਅ ਕਰਨੀ ਪੈਂਦੀ ਸੀ, ਕਾਫੀ ਸਮਾਂ ਖਰਾਬ ਹੁੰਦਾ ਸੀ, ਤਾਂ ਅਜਿਹੇ ਵਿੱਚ ਹੁਣ ਉਹਨਾਂ ਲੋਕਾਂ ਦਾ ਕਾਫੀ ਸਮਾਂ ਵੀ ਬਚੇਗਾ ਤੇ ਦੋ ਥਾਵਾਂ ਦੇ ਧਾਰਮਿਕ ਯਾਤਰਾ ਜਿਹੜੀ ਆ ਉਹ ਯਾਤਰੀ ਕਰ ਸਕਣਗੇ। ਬਿਆਸ ਦਰਿਆ ਨੇ ਕੰਬਾਏ ਲੋਕ। ਤਾਂ ਜਿਵੇਂ ਹੀ ਹਿਮਾਚਲ ਵਿੱਚ ਲਗਾਤਾਰ ਮੀਂਹ ਪੈ ਰਿਹਾ, ਤਾਂ ਉੱਥੇ ਹੀ ਬਿਆਸ ਦਰਿਆ 'ਚ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ, ਜਿਸ ਦੇ ਚੱਲਦਿਆਂ ਬਿਆਸ ਦਰਿਆ ਦੇ ਨੇੜੇ ਵਸ ਰਹੇ ਲੋਕਾਂ ਨੂੰ ਜਿਹੜੀ ਹੈ ਥਾਂ ਖਾਲੀ ਕਰਨ ਦੇ ਲਈ ਕਿਹਾ ਗਿਆ ਤੇ ਉੱਥੇ ਹੀ ਸਤਰਕ ਰਹਿਣ ਦੇ ਲਈ ਕਿਹਾ ਗਿਆ। ਅਜਿਹੇ ਵਿੱਚ ਹੁਣ ਇੱਥੇ ਪਾਣੀ ਦੇ ਪੱਧਰ ਕਾਰਨ ਲੋਕਾਂ ਵਿੱਚ ਭਾਰੀ ਸਹਿਮ ਵੀ ਦੇਖਿਆ ਜਾ ਰਿਹਾ ਤੇ ਉੱਥੇ ਖਾਸ ਕਰਕੇ ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨ ਵੀ ਇਸ ਸਮੇਂ ਪੂਰੇ ਸਹਿਮ 'ਚ ਦਿਖਾਈ ਦੇ ਰਹੇ ਨੇ, ਕਿਉਂਕਿ 2 ਤੋਂ 3 ਮਹੀਨਿਆਂ ਦਾ ਸਮਾਂ ਹੋਣ ਜਾ ਰਿਹਾ ਹੈ ਕਿ ਪੁੱਤਾਂ ਵਾਂਗ ਉਹਨਾਂ ਨੇ ਝੋਨੇ ਦੀ ਫਸਲ ਪਾਲੀ ਹੋਈ ਹੈ, ਪਰ ਹੁਣ ਬਿਆਸ ਦਰਿਆ 'ਚ ਜਿਵੇਂ ਹੀ ਪਾਣੀ ਦਾ ਪੱਧਰ ਵੱਧ ਰਿਹਾ ਤਾਂ ਉਸ ਕਾਰਨ ਕਿਸਾਨਾਂ ਦੀਆਂ ਚਿੰਤਾ ਵੀ ਵੱਧਦੀ ਦਿਖਾਈ ਦੇ ਰਹੀਆਂ। ਐਮਐਲਏ ਅਨਮੋਲ ਗਗਨ ਮਾਨ ਨੂੰ ਵਿਧਾਨ ਸਭਾ ਕਮੇਟੀ ਤੋਂ ਹਟਾਇਆ। ਤਾਂ ਲਗਾਤਾਰ ਹੁਣ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ ਐਮਐਲਏ ਅਨਮੋਲ ਗਗਨ ਮਾਨ, ਤਾਂ ਉਹਨਾਂ ਨੂੰ ਵਿਧਾਨ ਸਭਾ ਦੀ ਕਮੇਟੀ ਤੋਂ ਹਟਾ ਦਿੱਤਾ ਗਿਆ ਤੇ ਨੀਨਾ ਮਿੱਤਲ ਨੂੰ ਨਵਾਂ ਮੌਕਾ ਦਿੱਤਾ ਗਿਆ ਅਤੇ ਕਮੇਟੀ ਵਿੱਚ ਸ਼ਾਮਲ ਕੀਤਾ ਗਿਆ। ਭੁਚਾਲ ਨੇ ਕੰਬਾਇਆ ਹਰਿਆਣਾ ਦਾ ਝੱਜਰ ਇਲਾਕਾ। ਤਾਂ ਭੁਚਾਲ ਨੇ ਇੱਕ ਵਾਰ ਫਿਰ ਲੋਕਾਂ ਨੂੰ ਜਿਹੜਾ ਹਿਲਾ ਕੇ ਰੱਖ ਦਿੱਤਾ ਹੈ ਤੇ ਲੋਕਾਂ ਵਿੱਚ ਵੱਡਾ ਸਹਿਮ ਦੇਖਿਆ ਜਾ ਰਿਹਾ ਤੇ ਹਰਿਆਣਾ ਦੇ ਝੱਜਰ ਇਲਾਕੇ ਵਿੱਚ ਕਾਫੀ ਝਟਕੇ ਆ ਜਿਹੜੇ ਉਹ ਭੁਚਾਲ ਦੇ ਮਹਿਸੂਸ ਕੀਤੇ ਗਏ ਨੇ। ਤਾਂ 3.3 ਦੀ ਤੀਬਰਤਾ ਤੋਂ ਉੱਪਰ ਇੱਥੇ ਭੁਚਾਲ ਹੈ ਜਿਹੜਾ ਉਹ ਮਹਿਸੂਸ ਕੀਤਾ ਗਿਆ ਹੈ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਅਜਿਹੀਆਂ ਹੀ ਹੋਰ ਵੱਡੀਆਂ ਖਬਰਾਂ ਨਾਲ ਮੁੜ ਤੋਂ ਜੁੜਾਂਗੇ, ਬਣੇ ਰਹੋ NRI TV ਨਾਲ।